ਆ ਵੇਖੋ ਐਨੇ ਮਾਰੀ ਕੀਤੀ ਆ ਜੀ ਇਧਰੇ ਖੋ ਆ ਬਾਤ ਇਧਰੇ ਖੋ ਆ ਪਾਈਪਾਈ ਵੜਦੀ ਦੁਕਾਨ ਲੈ ਲਓ ਰੋਡ ਤੇ ਜਿਹੜਾ ਆ ਨਹੀਂ ਹੈ ਨਿਕਲੇ ਕਿ ਰੋਕ ਲੀ ਗਏ ਉਹ ਤੋਂ ਪਤਾ ਨਹੀਂ ਸਰ ਉਹ ਜਿਹੜੀ ਜਿਹੜੀ ਇਧਰ ਰਿਣੀ ਪਿੱਟ ਗਿਆ ਤਾਰੀਕ ਨੂੰ 3 ਕਿਲੋਮੀਟਰ ਬੰਨ੍ਹੇ ਰਿਹਾ ਇਹਦੇ ਚ ਜੀ ਉਹੀ ਉਸ ਸੇਮ ਡੇ ਅਸੀਂ ਜਿਹੜੀਆਂ 3 ਤਰੀਕ ਨੂੰ ਪਰਚਾ ਚਰਜ ਕਰਨ ਤੋਂ ਬਾਅਦ ਇਹਨਾਂ ਦੇ ਟੀਮਾਂ ਅਲੱਗ-ਅਲੱਗ ਬਣਾਤੀਆਂ ਸੀਗੀਆਂ ਟੀਮਾਂ ਬਣਾਉਣ ਤੋਂ ਬਾਅਦ ਅੱਜ ਜਿਹੜੀ ਹੈ ਪੁਲਿਸ ਨੂੰ ਕਾਂਗਰਸ ਵੀ ਮਿਲੀ ਹੈ ਇੱਕ ਜਿਹੜੀ ਮੇਨ ਲੇਡੀ ਜਿਹਨੇ ਇਹਨਾਂ ਨੂੰ ਨਿਰਵਰਸਤ ਕੀਤਾ ਸੀਗਾ ਕੱਪੜੇ ਫਾੜੇ ਸੀਗੇ ਔਰ ਉਹਦਿਆਂ ਦਾ ਬੇਟਾ ਜਿਹਨੇ ਕੀ ਇਹਦੀ ਮੂਵੀ ਬਣਾਈ ਔਰ ਵਾਇਰਲ ਕੀਤੀ ਉਹ ਤੇ ਇੱਕ ਜਿਹੜਾ ਅਨਡੈਂਟਿਫਾਈਡ ਸੀਗਾ ਉਹ ਤਿੰਨ ਜਣੇ ਪੁਲਿਸ ਨੇ ਗ੍ਰਿਫਤਾਰ ਕਰ ਲਏ ਆ ਇਹਨਾਂ ਚੋਂ ਇੱਕ ਉਹਦਾ ਦੋ ਜਣੇ ਹੁਣ ਇੱਕ ਅਣਪਛਾਤਾ ਵਿਅਕਤੀ ਹੋਰ ਸੀਗਾ ਜਿਹੜਾ ਤੇ ਨਾਲ ਇੱਕ ਬੇਟਾ ਡੇਡੀ ਦਾ ਜਿਹਨੇ ਕੱਪੜੇ ਫਾੜੇ ਸੀਗੇ ਉਹ ਰਹਿੰਦੇ ਸਿਰਫ ਗ੍ਰਿਫਤਾਰ ਕਰਨੇ ਬਾਕੀ ਤਿੰਨ ਬੰਦੇ ਵੀ ਅਸੀਂ ਗ੍ਰਿਫਤਾਰ ਕਰ ਚੁੱਕੇ ਹਾਂ ਸਰ ਕੀ ਮਾਮਲਾ ਦਾ ਮਾਮਲਾ 354 354 ਬੀ ਬੀ ਔਰ ਜਿਹੜਾ ਆਈਟੀ ਐਕਟ ਦਾ 67 ਸੈਕਸ਼ਨ ਵਗੈਰਾ ਉਹ ਸਾਰੇ ਲਗਾ ਕੇ ਇਹਨਾਂ ਨੂੰ ਵਾਇਰਲ ਕਰਨਾ ਕਿਸੇ ਨੂੰ ਔਰ ਮੋਡੇਸਟੀ ਨੂੰ ਆਊਟਰੇਜ ਕਰਨ ਦਾ ਉਹ ਸਾਰੇ ਸੈਕਸ਼ਨ ਲੱਗੇਗਾ ਮੈਂਦਾ ਵੀ ਮੈਂਦਾ ਵੀ ਕਾਬੂ ਕੀਤਾ ਮਸਲਾ ਇਹ ਸੀ ਜੀ ਇਹਨਾਂ ਦਾ ਜਿਹੜਾ ਲੇਡੀ ਸੀਗੀ ਜਿਸ ਨੂੰ ਇਹ ਕੀਤਾ ਉਹਦਾ ਬੇਟਾ ਸੀਗਾ ਉਹਦੇ ਬੇਟੇ ਨੇ ਇਹਨਾਂ ਦੀ ਲੜਕੀ ਨਾਲ ਲਾ ਮੈਰਿਜ ਕੀਤੀ ਸੀਗੀ ਔਰ ਇਹ ਜਿੱਦਣ ਲਾ ਮੈਰਿਜ ਕੀਤੀ ਸੀ ਇਹ ਬੱਚਿਆਂ ਦੇ ਨਾਲ ਲੇਡੀ ਪੱਠਿਆਂ ਤੇ ਇਹ ਪਥੇਰੇ ਵਗੈਰਾ ਦਾ ਕੰਮ ਕਰਦੇ ਆ ਔਰ ਉਸ ਤੋਂ ਬਾਅਦ ਇਹ ਨਾਲ ਹੀ ਉੱਥੇ ਚਲੇ ਗਏ ਔਰ 20 25 ਦਿਨ ਬਾਅਦ ਇਹ ਬੱਚੇ ਬਾਹਰ ਹੀ ਸੀਗੇ ਜਿਨ੍ਹਾਂ ਨੇ ਮੈਰਿਜ ਕੀਤੀ ਸੀ ਲਾ ਮੈਰਿਜ ਇਹ ਆਪ ਘਰੇ ਆ ਗਈ ਸੀ ਤੇ ਇਹ ਲੇਡੀ ਆਪਣੇ ਦੋ ਮੁੰਡਿਆਂ ਨੂੰ ਤੇ ਦੋ ਅਣਪਛਾਤੇ ਬੰਦਿਆਂ ਨੂੰ ਲੈ ਕੇ ਉੱਥੇ ਲੰਬਾ ਦੇਣ ਦੇ ਸੀ ਲੰਬਾ ਦੇ ਕੇ ਉਹਨਾਂ ਦੇ ਹਿੱਟਡ ਆਰਗੂਮੈਂਟ ਹੋ ਗਏ ਆਰਗੂਮੈਂਟ ਦੇ ਵਿੱਚ ਇਹ ਆਪਸ ਵਿੱਚ ਹੱਥੋ ਪਾਈ ਹੋਈਆਂ ਲੇਡੀਜ਼ ਔਰ ਉਹਦੇ ਹੱਥੋ ਪਾਈ ਚ ਇਹਨਾਂ ਨੇ ਉਹਦੀ ਜਿਹੜੀ ਸ਼ਰਟ ਸੀਗੀ ਉਹ ਫਾੜਦੀ ਔਰ ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੇ ਉਹਦੀ ਮੂਵੀ ਬਣਾ ਲਈ ਸੀਗੀ ਔਰ ਪਹਿਲੇ ਇਹਨਾਂ ਦੀ ਸ਼ਾਇਦ ਆਪਸ ਵਿੱਚ ਕੋਈ ਗੱਲ ਚੱਲਦੀ ਹੋਊਗੀ ਸਮਝੌਤੇ ਦੀ ਹੋਊ ਕੋਈ ਸ਼ਾਇਦ ਜਿਸ ਕਰਕੇ ਇਹਨਾਂ ਨੇ ਸਟੇਟਮੈਂਟ ਵੀ ਲੇਟ ਦਰਜ ਕਰਾਈ ਬਟ ਉਹ ਜਦੋਂ ਸਿਰੇ ਨਹੀਂ ਚੜੀ ਕੋਈ ਗੱਲ ਤੇ ਇਹਨਾਂ ਨੇ ਪਰਚਾ ਦਰਜ ਕਰਵਾਤਾ ਪਰਚਾ ਦਰਜ ਕਰਵਾਉਣ ਤੋਂ ਬਾਅਦ ਉਹਨਾਂ ਨੇ ਜਿਹੜੀ ਵੀਡੀਓ ਸੀਗੀ ਕੋਈ ਨਦੀ ਵਾਇਰਲ ਕਰਤੀ ਜਿਹੜਾ ਕਿ ਕਾਫੀ ਚੈਨਲਸ ਤੇ ਤੁਸੀਂ ਕੱਲ ਵੀ ਚੱਲ ਰਹੀ ਸੀ ਔਰ ਅਸੀਂ ਜਿਹੜੇ ਜਿਸ ਦਿਨ ਪਰਚਾ ਦਰਜ ਹੋਇਆ ਸੀ ਉਸ ਦਿਨ ਰਾਤ ਤੋਂ ਹੀ ਲੱਗੇ ਹੋਏ ਸੀ ਇਹਨਾਂ ਦੇ ਮਗਰਟੇ ਸੀ ਔਰ ਇਹਨਾਂ ਨੂੰ ਕਾਫੀ ਮੁਸ਼ਕਲ ਕਰਨ ਤੋਂ ਬਾਅਦ ਸਾਡੇ ਐਸਐਚਓ ਖਾਲੜਾ ਹੈਗੇ ਵਿਰੋਧ ਇਹਨਾਂ ਨੇ ਤਿੰਨ ਬੰਦਿਆਂ ਨੂੰ ਫੜਨ ਚ ਕਾਮਯਾਬ ਹੋ ਗਏ ਸਰ ਮਹਿਲਾ ਤੱਕ ਹੀ ਰੋਲ ਚ ਹੈ ਜਿਹੜੀ ਮਹਿਲਾ ਵੀ ਨਾਲ ਬੜੀ ਗਈ ਇਹਨਾਂ ਹੀ ਮੇਨ ਇਹੀ ਹੈ ਜੀ ਇਹ ਲੜਕੀ ਦੀ ਮਦਰ ਹੈ ਔਰ ਇਹਨੂੰ ਇਹਨੇ ਜਾ ਕੇ ਲੰਬਾ ਦਿੱਤਾ ਸੀ ਕਿ ਤੁਹਾਡਾ ਮੁੰਡਾ ਮੇਰੀ ਕੁੜੀ ਨੂੰ ਕੱਢ ਕੇ ਲੈ ਗਿਆ ਔਰ ਇਹਨੇ ਹੀ ਜਾ ਕੇ ਜਿਹੜਾ ਹੈ ਉਹਦੀ ਜਿਹੜੀ ਹੱਥੋਪਾਈ ਹੋਈ ਔਰ ਸ਼ਰਟ ਖੋੜੀ ਸੀ। ਅਨ ਪਛਾਤਿਆਂ ਦੇ ਵਿੱਚੋਂ ਸਿਰਫ ਇੱਕੋ ਹੀ ਗ੍ਰਿਫਤਾਰ ਕੀਤਾ ਗਿਆ। ਅਨ ਪਛਾਤਿਆਂ ਚੋਂ ਇੱਕ ਆਇਆ ਜੀ ਔਰ ਇੱਕ ਰਹਿੰਦਾ ਔਰ ਜਿਹੜਾ ਮੇਨ ਬਾਈ ਨੇਮ ਵਾਲੇ ਚੋਂ ਇੱਕ ਮੁੱਲਜਮ ਰਹਿ ਗਿਆ। ਟੋਟਲ 5 ਸੀ, ਤਿੰਨ ਤਿੰਨ ਮੁੱਲਜਮ ਜਿਹੜੇ ਗ੍ਰਿਫਤਾਰ ਕਰਨ ਚ ਕਾਮਯਾਬ ਹੋ ਗਏ। ਕਿੱਥੋਂ ਗ੍ਰਿਫਤਾਰ ਲਈ ਪਾਈਨਾਂ? ਹਾਂ ਜੀ। ਗ੍ਰਿਫਤਾਰ ਕਿੱਥੋਂ ਪਾਈਨਾਂ? ਗ੍ਰਿਫਤਾਰੀ ਜੀ ਅ ਅੰਮ੍ਰਿਤਸਰ ਤੋਂ। ਐਸਆਰ ਵੀ ਰਿਮਾਂਡ ਵੀ ਆਸੀ ਦਿਖਾਣੀ। ਡਿਮਾਂਡ ਹਜੇ ਹੁਣ ਪੇਸ਼ ਕਰਾਂਗੇ ਜੀ ਹਜੇ ਤਾਂ ਲੈ ਕੇ ਆ ਰਹੇ ਆਂ। ਡਿਮਾਂਡ